ਇਹ ਪੇਂਟ ਵਾਲੇ ਸਾਡੇ ਠੇਕੇਦਾਰ ਦੇ ਮਤਲਬ ਲੇਬਰ ਵਾਲੇ ਬੰਦੇ ਸੀ ਤੇ ਅੱਜ ਅਸੀਂ ਤੇ ਮੈਨੇਜਰ ਸਾਹਿਬ ਦੇ ਨਾਲ ਗੁਰਦੁਆਰਾ ਬੇਰ ਸਾਹਿਬ ਤੋਂ ਨਗਰ ਕੀਰਤਨ ਲੈ ਕੱਲ੍ਹ ਦੇ ਬਟਾਲੇ ਪਹੁੰਚੇ ਹੋਏ ਸੀ। ਅਸੀਂ ਰਸਤੇ 'ਚ ਆ ਰਹੇ ਸੀ ਜਦੋਂ ਇਹ ਘਟਨਾ ਵਾਪਰੀ ਤੇ ਸਾਨੂੰ ਫੋਨ ਗਿਆ ਕਿ ਆਹ ਇੰਸੀਡੈਂਟ ਵਾਪਰ ਗਿਆ ਕਿ ਬੰਦਾ ਉੱਤੋਂ ਸਲਿੱਪ ਕਰਕੇ ਤੇ ਨੀਚੇ ਗਿਰ ਗਿਆ। ਉਹ ਫਿਰ ਜਦੋਂ ਅਸੀਂ ਆਏ ਆ ਮੌਕੇ ਤੇ ਆ ਕੇ ਦੇਖਿਆ ਤੇ ਫਿਰ ਇਹਦੀ ਜੇਬ ਚੋਂ ਮੋਬਾਈਲ ਜਿਹੜਾ ਨਿਕਲਿਆ, ਉਹਦੇ 'ਚ ਫਿਰ ਆਧਾਰ ਕਾਰਡ ਮਿਲਿਆ। ਆਧਾਰ ਕਾਰਡ ਤੇ ਇਹਦਾ ਨਾਮ ਸੁਖਵਿੰਦਰ ਸਿੰਘ ਪੁੱਤਰ ਅਜੀਤ ਸਿੰਘ ਵਾਸੀ ਮੁਹੱਲਾ ਕਾਜੀਬਾਗ ਸੁਲਤਾਨਪੁਰ ਲੋਧੀ, ਉਹ ਅਸੀਂ ਫਿਰ ਟਰੇਸ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਚਾਨਣ ਸਿੰਘ ਦੀਪੇਵਾਲ। ਤੇ ਇਹ ਜਿਹੜਾ ਏਕ ਓੰਕਾਰ ਮੂਲ ਮੰਤਰ ਸਥਾਨ ਦੀ ਸੇਵਾ ਕਾਫੀ ਸਾਲਾਂ ਤੋਂ ਚੱਲ ਰਹੀ ਹੈ ਤੇ ਇਹ ਜਿਹੜੀ ਲੇਬਰ ਜਿਹੜੀ ਸਾਡੀ ਪੱਕੀ ਆ, ਉਹਦੇ ਤੇ ਸਾਡੇ ਕੋਲ ਪ੍ਰੋਪਰ ਸਾਰੇ ਐਡਰੈਸ ਹੁੰਦੇ ਆ, ਉਹਨਾਂ ਦੇ ਅਧਿਕਾਰ ਆਧਾਰ ਕਾਰਡ ਵਗੈਰਾ ਸਾਰੇ ਅਸੀਂ ਰੱਖਦੇ ਹਾਂ। ਜਿਵੇਂ ਹੁਣ ਪੇਂਟ ਵਾਲੇ ਬੰਦੇ ਲਾਏ, ਉਹ ਇੱਕ ਬੰਦਾ ਸਾਡਾ ਠੇਕੇਦਾਰ ਹੁੰਦਾ। ਬਿਜਲੀ ਵਾਲੇ ਲਾਏ, ਉਹਨਾਂ ਦਾ ਵੀ ਉਸ ਮਹਿਕਮੇ ਦਾ ਵੀ ਇੱਕ ਠੇਕੇਦਾਰ ਹੁੰਦਾ, ਉਹਨੇ ਆਪਣੀ ਲੇਬਰ ਲਾਈ ਹੁੰਦੀ ਨਾਲ। ਤੇ ਇਹ ਪੇਂਟ ਵਾਲੇ ਸਾਡੇ ਠੇਕੇਦਾਰ ਦੇ ਮਤਲਬ ਲੇਬਰ ਵਾਲੇ ਬੰਦੇ ਸੀ ਤੇ ਅੱਜ ਅਸੀਂ ਤੇ ਮੈਨੇਜਰ ਸਾਹਿਬ ਦੇ ਨਾਲ ਗੁਰਦੁਆਰਾ ਬੇਰ ਸਾਹਿਬ ਤੋਂ ਨਗਰ ਕੀਰਤਨ ਲੈ ਕੱਲ੍ਹ ਦੇ ਬਟਾਲੇ ਪਹੁੰਚੇ ਹੋਏ ਸੀ। ਅਸੀਂ ਰਸਤੇ 'ਚ ਆ ਰਹੇ ਸੀ ਜਦੋਂ ਇਹ ਘਟਨਾ ਵਾਪਰੀ ਤੇ ਸਾਨੂੰ ਫੋਨ ਗਿਆ ਕਿ ਆਹ ਇੰਸੀਡੈਂਟ ਵਾਪਰ ਗਿਆ ਕਿ ਬੰਦਾ ਉੱਤੋਂ ਸਲਿੱਪ ਕਰਕੇ ਤੇ ਨੀਚੇ ਗਿਰ ਗਿਆ। ਉਹ ਫਿਰ ਜਦੋਂ ਅਸੀਂ ਆਏ ਆ ਮੌਕੇ ਤੇ ਆ ਕੇ ਦੇਖਿਆ ਤੇ ਫਿਰ ਇਹਦੀ ਜੇਬ ਚੋਂ ਮੋਬਾਈਲ ਜਿਹੜਾ ਨਿਕਲਿਆ, ਉਹਦੇ 'ਚ ਫਿਰ ਆਧਾਰ ਕਾਰਡ ਮਿਲਿਆ। ਆਧਾਰ ਕਾਰਡ ਤੇ ਇਹਦਾ ਨਾਮ ਸੁਖਵਿੰਦਰ ਸਿੰਘ ਪੁੱਤਰ ਅਜੀਤ ਸਿੰਘ ਵਾਸੀ ਮੁਹੱਲਾ ਕਾਜੀਬਾਗ ਸੁਲਤਾਨਪੁਰ ਲੋਧੀ, ਉਹ ਅਸੀਂ ਫਿਰ ਟਰੇਸ ਕੀਤਾ। ਉਸ ਤੋਂ ਫਿਰ ਕਰਦੇ ਕਰਦੇ ਤੇ ਪਤਾ ਲੱਗਾ, ਉਹ ਜਦੋਂ ਉੱਥੇ ਗਏ ਮੁੱਕੇ ਤੇ ਉਹ ਆਂਢੀਆਂ ਗੁਆਂਢੀਆਂ ਜੋ ਪਤਾ ਲੱਗੀ ਗੱਲ ਤੇ ਉਹਨਾਂ ਕਹਿੰਦੇ ਵੀ ਇਹਦੇ ਸਹੁਰੇ ਜਿਹੜੇ ਆ ਉਹ ਅਮਰਕੋਟ ਆ ਟਿੱਬੇ ਦੇ ਕੋਲ। ਫਿਰ ਹੁਣ ਬਾਬਾ ਜੀ ਤੇ ਸਾਰੇ ਸਿੰਘ ਉੱਥੇ ਗਏ ਨੇ, ਅਜੇ ਵੀ ਉੱਥੇ ਨੇ, ਉਹ ਹੁਣ ਆ ਰਹੇ ਆ ਗੁਰਦੁਆਰਾ ਬੇਰ ਸਾਹਿਬ, ਉਹ ਸਾਰੇ ਪਰਿਵਾਰ ਨੂੰ ਉੱਥੋਂ ਉਹਨਾਂ ਦੇ ਸਹੁਰੇ ਪਰਿਵਾਰ ਨੂੰ ਲੈ ਕੇ ਨਾ ਨਾਲ ਹੁਣ ਗੁਰਦੁਆਰਾ ਬੇਰ ਸਾਹਿਬ ਆ ਗਏ। ਆਪਾਂ ਵੀ ਉੱਥੇ ਚੱਲੇ ਹੁਣ, ਉਹਨਾਂ ਨਾਲ ਬੈਠ ਕੇ ਇਹਦੇ ਵਿਚਾਰ ਕਰਦੇ ਹਾਂ ਸਾਰੀ ਤੇ ਉਸ ਤੋਂ ਬਾਅਦ ਫਿਰ ਜਿਹੜੀ ਗੱਲਬਾਤ ਹੋਏਗੀ। ਤੇ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਕਿਉਂਕਿ ਕਿਸੇ ਦੀ ਵੀ ਜਾਨ ਚਲੀ ਜਾਣੀ ਇੱਕ ਬੜੀ ਵੱਡੀ ਗੱਲ ਹੈ, ਕਿਉਂਕਿ ਉਹ ਬੰਦਾ ਮਿਹਨਤ ਦੇ ਤੌਰ ਤੇ, ਹੁਣ ਮੈਂ ਸਾਰੀ ਲੇਬਰ ਨੂੰ ਜਦੋਂ ਆ ਕੇ ਪੁੱਛਿਆ ਤਾਂ ਕਹਿੰਦੇ ਵੀ ਕੰਮ ਨੂੰ ਬੰਦਾ ਸੁਭਾਅ ਦਾ ਇਹ ਸੀ ਵੀ ਕਿਸੇ ਨਾਲ ਕੋਈ ਵਾਧ ਘਾਟ ਨਹੀਂ ਸੀ ਕਰਦਾ। ਜੇ ਉਹਦੇ ਕੰਮ ਕਾਰ ਨੂੰ ਦੇਖੀਏ ਤਾਂ ਉਹਦਾ ਸੁਭਾਅ ਨਹੀਂ ਸੀ ਮਾੜਾ, ਸੁਭਾਅ ਚੰਗਾ ਸੀ, ਕੰਮ ਵਾਲਾ ਬੰਦਾ ਸੀ। ਲੇਕਿਨ ਉਹ ਕਿਸੇ ਲਾਪਰਵਾਹੀ ਕਰਨ ਉੱਤੇ ਉਹਨੇ ਪੂਰਾ ਪ੍ਰੋਪਰ ਆਪਣਾ ਉਹ ਜਿਹੜਾ ਕਮਰ ਕੱਸਾ ਲਾ ਕੇ ਤੇ ਉਹ ਬੈਲਟ ਲਾ ਕੇ ਜਿੱਦਾਂ ਪੇਂਟ ਕਰਦੇ ਆ, ਉਹ ਉਹਨੇ ਜਲਦੀ ਜਲਦੀ 'ਚ ਨਹੀਂ ਕਿਤੇ ਲਾਇਆ ਜਾਂ ਉਹ ਬਿਨਾਂ ਦੱਸੇ ਉੱਪਰ ਚੜ੍ਹ ਗਿਆ। ਠੇਕੇਦਾਰ ਸਾਡਾ ਜਿਹੜਾ ਫੋਰਮੈਨ ਹੈ, ਉਹਦੇ ਥੱਲੇ ਲੇਬਰ, ਬਾਰਿਸ਼ ਆ ਗਈ ਸੀ ਉਦੋਂ, ਬਾਰਿਸ਼ ਕਰਕੇ ਸਾਰੀ ਲੇਬਰ ਉਹਨੇ ਥੱਲੇ ਸੱਦ ਲਈ ਵੀ ਉੱਤੇ ਨਹੀਂ ਅੱਜ ਕੰਮ ਕਰਨਾ, ਵੀ ਥੱਲੇ ਕਰ ਲਓ। ਉਹ ਫਿਰ ਵੀ ਕਿਤੇ ਇਕੱਲਾ ਹੀ ਉੱਪਰ ਚੜ੍ਹ ਗਿਆ ਤੇ ਉੱਤੇ ਜਾ ਕੇ ਤੇ ਜਦੋਂ ਉਹਨੇ ਸਲਿੱਪ ਹੋਇਆ ਤੇ ਬਾਅਦ 'ਚ ਪਤਾ ਲੱਗਾ ਵੀ ਜਦੋਂ ਥੱਲੇ ਡਿੱਗਾ ਤੇ ਖੜਾਕ ਹੋਇਆ ਤੇ ਫਿਰ ਭੱਜ ਕੇ ਗਏ।
ਕਿੰਨਵੀਂ ਮੰਜ਼ਿਲ ਤੋਂ ਡਿੱਗਿਆ ਨੌਜਵਾਨ?
ਚੌਥੀ ਮੰਜ਼ਿਲ ਦੀ ਉਤਲੀ ਗਲਾਈ ਚੋਂ।
ਇਹ ਸੇਵਾ ਕਾਰਜ ਚੱਲ ਕੀ ਰਿਹਾ ਇੱਥੇ ਜੀ?
ਹਾਂਜੀ,
ਇੱਥੇ ਜਿਹੜਾ ਕਾਰਜ ਚੱਲ ਰਿਹਾ ਉਹ ਹੈ ਕੀ ਹੈ ਜੀ?
ਆ ਪ੍ਰਾਈਮਰ ਦਾ ਤੇ ਪੇਂਟ ਦਾ ਕੰਮ ਚੱਲਦਾ ਆ, ਬਾਕੀ ਤਿਆਰੀ ਚੱਲ ਰਹੀ ਹੈ। ਅੰਦਰ ਅੰਦਰ ਬਾਹਰ ਜਿਹੜੀ ਉਹ ਸੀਲਿੰਗ ਦਾ ਕੰਮ ਚੱਲ ਰਿਹਾ ਤੇ ਨਾਲ ਉਹਦੇ ਵਿੱਚ ਬਿਜਲੀ ਦੀ ਫਿਟਿੰਗ ਦਾ ਜਿਹੜੀ ਅੰਡਰਗਰਾਉਂਡ ਆਪਾਂ ਕਰਦੇ ਆ, ਪਾਈਪਾਂ ਜਿਹੜੀਆਂ ਪਾਣੀ ਵਾਲੀਆਂ ਵਿੱਚ ਉਹ ਸਾਰਾ ਜਿਵੇਂ ਸੈਂਟਰੀ ਦਾ ਕੰਮ, ਉਹ ਆਪਣੇ ਪਲੰਬਰ ਉਹ ਵੀ ਨਾਲ ਨਾਲ ਆਪਣੀ ਸੈਟਿੰਗ ਕਰਦੇ ਆ।
ਹੁਣ ਜਿਹੜੀ ਲਾਸ਼ ਹੈ ਉਹ ਕਿੱਥੇ ਹੈ ਜੀ?
ਉਹ ਉੱਥੇ ਇੱਥੋਂ ਫਿਰ ਜਦੋਂ ਇਹ ਡਿੱਗਾ ਵਾ, ਇਹ ਸਾਡੇ ਜਿਹੜਾ ਫੋਰਮੈਨ ਹੈ ਉਹ ਫਟਾਫਟ ਗੱਡੀ 'ਚ ਬਾਬਾ ਜੀ ਨਾਲ ਇਹ ਸਰਕਾਰੀ ਹਸਪਤਾਲ ਲੈ ਗਏ। ਉੱਥੇ ਜਾ ਕੇ ਗਏ ਤੇ ਉਹ ਉਹਨਾਂ ਨੇ ਦੱਸਿਆ ਵੀ ਨਹੀਂ, ਡੈਥ ਹੋ ਚੁੱਕੀ ਹੈ। ਫਿਰ ਉਦੋਂ ਦੀ ਉੱਥੇ ਆਪਣੇ ਪੋਸਟਮਾਰਟਮ ਵਾਸਤੇ ਉੱਥੇ ਲਾਸ਼ ਪਈ ਆ ਹਸਪਤਾਲ। ਤੇ ਫਿਰ ਉਹ ਸਾਨੂੰ ਪਤਾ ਨਹੀਂ ਸੀ ਲੱਗ ਰਿਹਾ ਵੀ ਇਹਦਾ ਐਡਰੈਸ ਪ੍ਰੋਪਰ ਕੀ ਹੈ। ਉਹ ਜੋ ਮੋਬਾਈਲ ਇਹਦਾ ਦੇਖਿਆ, ਮੋਬਾਈਲ 'ਚੋਂ ਪਤਾ ਲੱਗਾ ਤੇ ਫਿਰ ਉਹ ਅਸੀਂ ਲੱਭਦੇ ਲੱਭਦੇ ਮਤਲਬ ਘੰਟੇ ਦੋ ਘੰਟਿਆਂ 'ਚ ਅਸੀਂ ਉਹ ਚੀਜ਼ ਨੂੰ ਟਰੇਸ ਕਰ ਲਿਆ ਕੁਝ ਬੰਦਿਆਂ ਦੇ ਸਹਿਯੋਗ ਨਾਲ।
ਵੀਰ ਸਿੰਘ, ਸਿਵਲ ਹਸਪੀਟਲ ਸੁਲਤਾਨਪੁਰ ਲੋਧੀ ਤੋਂ। ਸਾਡੇ ਕੋਲ ਤਕਰੀਬਨ ਇੱਕ ਵਜੇ ਨਾਲ ਨਾ ਡੈੱਡ ਬੋਡੀ ਆਈ ਹੈ, ਜਿਹਦਾ ਨਾਮ ਸੁਖਵਿੰਦਰ ਸਿੰਘ ਸਨ of Ajit Singh ਦੱਸਿਆ ਜਾ ਰਿਹਾ, ਰਹਿਣ ਵਾਲਾ ਇਹ ਕਾਜੀਬਾਗ ਮੁਹੱਲੇ ਦਾ, ਤੇ ਇਹ ਆਪਣੇ ਮੂਲ ਮੰਤਰ ਸਥਾਨ ਤੋਂ ਅ, ਡਿੱਗਣ ਕਰਕੇ ਇਹਦੀ ਮੌਤ ਹੋਈ ਆ। ਉੱਥੇ ਕੋਈ ਪੇਂਟ ਦਾ ਕੰਮ ਕਰ ਰਿਹਾ ਸੀਗਾ, ਜੋ ਇਹਦੇ ਨਾਲ ਵਾਲੇ ਦੱਸਦੇ ਸੀਗੇ। ਫਿਲਹਾਲ ਬੋਡੀ ਅਸੀਂ ਅ, ਮੋਰਚਰੀ ਦੇ ਵਿੱਚ ਰੱਖ ਦਿੱਤੀ ਹੈ।